ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਆਹ ਦੇਖੋ, ਜੀਰੀ ਤੁਹਾਡੇ ਸਾਹਮਣੇ ਦਿਖਾਈ ਜਾ ਰਹੀ ਹੈ ਤੇ ਆਹ ਜੀਰੀ ਵੀ ਹੈ ਤੇ ਆਹ ਬੀ ਦਾ ਫਰਕ ਥੋੜ੍ਹਾ ਜਿਹਾ, ਆਹ ਵੀ ਸੇਮ ਹੈ। ਇਹ ਬਿਨ ਕੱਦੂ ਵਾਲੀ ਜੀਰੀ, ਕੱਦੂ ਨਹੀਂ ਕੀਤਾ ਜੀਰੀ 'ਚ। ਆਹ ਜੀਰੀ ਨੂੰ ਕੱਦੂ ਕੀਤਾ ਕਿਸੇ ਖੱਤੇ ਨੂੰ, ਕਿਸੇ ਪੜੋਸੀ ਦੀ ਜੀਰੀ ਹੈ, ਗੁਆਂਢੀ ਦੀ ਜੀਰੀ ਹੈ। ਇਹ ਜੀਰੀ ਨੂੰ ਕੱਦੂ ਨਹੀਂ ਕੀਤਾ, ਆਹ ਜੀਰੀ ਨੂੰ ਕੱਦੂ ਕੀਤਾ। ਇਹਦੇ 'ਚ ਨਾ ਹੀ ਸੁਹਾਗਾ ਮਾਰਿਆ, ਇਹ ਵੀ ਦੇਖੋ ਤੁਸੀਂ, ਸੁਹਾਗਾ ਵੀ ਨਹੀਂ ਮਾਰਿਆ, ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ, ਪਾਣੀ ਦੀ ਬਚਤ ਕੀਤੀ ਹੈ, ਡੀਜ਼ਲ ਦੀ ਬਚਤ ਕੀਤੀ ਹੈ। ਦੇਖੋ ਕਿੰਨੀ ਬਚਤ ਹੈ, ਪਾਣੀ ਦੀ ਬਚਤ, ਡੀਜ਼ਲ ਦੀ ਬਚਤ, ਸਿਰ ਭਕਾਈ ਨਹੀਂ ਹੈਗੀ ਆਪਣੀ, ਕੋਈ ਫਰਕ ਕੋਈ ਨਹੀਂ ਜੀਰੀ ਦਾ। ਤੁਸੀਂ ਆਪ ਹੀ ਹਿਸਾਬ ਲਾ ਲਓ, ਆਹ ਜੀਰੀ ਕੱਦੂ ਕਰ ਕੀਤੀ ਹੈ ਜੀਰੀ ਕਿੱਲੇ ਦਾ, ਆਹ ਕਿੱਲੇ ਦਾ ਕੱਦੂ ਕੀਤਾ ਨਹੀਂ ਹੈਗਾ। ਤੁਸੀਂ ਆਪ ਹੀ ਵੇਖੋ ਦੂਰ ਤੱਕ ਕੀ ਫਰਕ ਲੱਗਦਾ, ਕੀ ਕਿਹੜੀ ਚੰਗੀ ਹੈ, ਕਿਹੜੀ ਮਾੜੀ ਹੈ, ਦੇਖੋ ਤੁਸੀਂ। ਹੋਰ ਦਿਖਾਣਾ ਤੁਹਾਨੂੰ ਅੱਗੇ, ਇੱਕ ਕਿੱਲੇ ਹੀ ਨਹੀਂ ਹੈਗਾ, ਕਈ ਕਿੱਲੇ ਨੇ। ਆਪਣੇ ਬੱਚੇ ਬਣੇ ਨੇ ਛੋਟੇ ਛੋਟੇ ਪਾਣੀ ਵਾਸਤੇ, ਮੋਟਰ ਥੋੜ੍ਹੀ ਜਿਹੀ ਦੂਰ ਹੈ। ਇਹ ਅੱਧਾ ਕਿੱਲਾ ਸੀ ਇੱਧਰ ਵਾਲਾ, ਆਹ ਅੱਧਾ ਕਿੱਲਾ, ਆਹ ਦੋ ਕਿੱਲਾ ਉੱਧਰ ਹੈ, ਕਿੱਲਾ ਇਹ। ਕਿਸੇ ਦਾ ਕੱਦੂ ਨਹੀਂ ਕੀਤਾ, ਨਾ ਸੁਹਾਗਾ ਮਾਰਿਆ। ਇਸ ਕਿੱਲਾ ਗੁਆਂਢੀ ਨੇ ਕੱਦੂ ਕੀਤਾ। ਜੀਰੀ ਤੁਸੀਂ ਦੇਖੋ, 2 ਮਹੀਨੇ ਹੋ ਗਏ ਜੀਰੀ ਲੱਗੀ ਨੂੰ, 2 ਹੀ ਮਹੀਨੇ ਇਹਨੂੰ ਹੋ ਗਏ, ਇਕੱਠੇ ਲੱਗੇ ਆ। ਖਾਦ ਪੂਰੀ ਹੋ ਗਈ, ਪਾਣੀ ਬਸ ਰੁਕ ਰੁਕ ਕੇ ਲਾਈਦਾ। ਅੱਜ ਪਾਣੀ ਲਾਉਣ ਦੀ ਵਾਰੀ ਸੀ। ਨਾ ਕਣਕ ਦੇ ਨਾੜ ਨੂੰ ਅੱਗ ਲਾਈ, ਕਣਕ ਦਾ ਜਿਹੜਾ ਹੈਗੀ ਸੀ ਮਾੜੇ ਮੋਟੇ ਬਚੇ ਸੜਕੜੇ ਜਿਹੇ, ਉਹ ਆ ਵੱਟ ਦੇ ਉੱਤੇ ਖਿਲਾਰੇ ਪਏ ਨੇ, ਬਾਅਦ ਚ ਕੱਢੇ ਸੀ ਥੋੜ੍ਹੇ ਜਿਹੇ, ਥੋੜ੍ਹੇ ਮੋਟੇ ਹੀ ਬਚਦੇ ਨੇ, ਜ਼ਿਆਦਾ ਤਾਂ ਹੈ ਹੁੰਦੇ ਨਹੀਂ। ਜੇ ਅੱਗ ਲਾਉਂਦੇ ਆ ਫਿਰ ਜ਼ਿਆਦਾ ਹੁੰਦੇ ਨੇ। ਸਿੱਧਾ ਕੰਪਿਊਟਰ ਕਿਰਾਇਆ ਲਾਇਆ ਤੇ ਪਾਣੀ ਛੱਡਿਆ, ਮਗਰ ਹੀ ਜੀਰੀ ਲਾਤੀ। ਇੱਕ ਦਿਨ ਪਾਣੀ ਛੱਡ ਕੇ ਦੂਜੇ ਦਿਨ ਪਾਣੀ ਛੱਡਿਆ ਤੇ ਜੀਰੀ ਲਾਤੀ। 4-5 ਸਾਲ ਹੋ ਗਏ ਸਾਨੂੰ ਸੁਹਾਗੇ ਨਾਲ। ਪਹਿਲਾਂ ਐਂ ਕਰ ਸੁਹਾਗਾ ਮਾਰਦੇ ਸੀ, ਸੁਹਾਗਾ ਮਾਰ ਕੇ ਤੇ ਐਂ ਜੀਰੀ ਲਾਉਂਦੇ ਸਾਂ। ਉਹ ਤਜਰਬਾ ਹੋਣ ਕਰਕੇ ਐਤਕੀ ਸੁਹਾਗਾ ਵੀ ਨਹੀਂ ਮਾਰਿਆ, ਸਿੱਧਾ ਹੀ ਕੰਪਿਊਟਰ ਕਿਰਾਏ ਤੋਂ ਸਿੱਧੀ ਜੀਰੀ ਲਾਤੀ। ਜੀਰੀ ਦੀ ਰੰਗਤ ਵੇਖੋ ਯਾਰ, ਤੁਸੀਂ ਇੱਧਰ ਵੇਖੋ, ਇਹ ਕੱਦੂਗਰ ਬੰਦੇ ਨੇ ਖਰਚਾ ਕੀਤਾ, ਤੇਲ ਫੂਕਿਆ, ਪਾਣੀ ਵੀ, ਕੰਪਿਊਟਰ ਕਿਰਾਇਆ ਵੀ ਲਾਇਆ, ਪਾਣੀ ਵੀ ਚੈੱਕ ਕੀਤਾ, ਸਾਰਾ ਕੁਛ ਕੀਤਾ। ਇੱਥੇ ਸਿਰਫ ਕੰਪਿਊਟਰ ਕਿਰਾਇਆ ਲਾਇਆ ਤੇ ਪਾਣੀ ਛੱਡਿਆ ਤੇ ਜੀਰੀ ਲਾਤੀ। ਇੱਕ ਆਹ ਵੀ ਖੱਤਾ ਆਪਣਾ ਹੀ ਹੈ, ਉਹ ਤੋੜ ਦਾ ਖੱਤਾ ਆਪਣਾ ਜਿਹੜਾ ਉੱਚਾ ਜਿਹਾ ਕਿੱਲਾ, ਇੱਥੋਂ ਜ਼ੂਮ ਕਰਕੇ ਵਿਖਾ ਦਿੰਦਾ ਤੁਹਾਨੂੰ।
ਉਹ ਵੀ ਕਿੱਲਾ ਐਦਾਂ ਹੀ ਲੱਗਾ ਜਿੱਦਾਂ ਇਹ ਲੱਗਾ। ਤੇ ਉਹ ਗਵਾਂਢੀ ਪਹਿਲਾਂ ਪਰਲੀ ਸਾਈਡ ਤੇ ਕਿੱਲਾ ਟਮਾ ਕਰਨ ਦੀ, ਉਹ ਵੀ ਕੱਦੂ ਕਰਦਾ ਸੀ ਪਹਿਲਾਂ। ਹੁਣ ਐਤਕੀ ਉਹਨੇ ਵੀ ਸੁਹਾਗਾ ਮਾਰਿਆ ਕੱਲਾ, ਉਹਦੀ ਵੀ ਜੀਰੀ ਬਰਾਬਰ ਹੀ ਆ ਨਾਲ ਹੀ ਹੁਣ। ਤੇ ਸਿਰਫ ਆਹ ਗੁਆਂਢੀ ਨੇ ਸਾਡੇ ਨੇ ਕੱਦੂ ਕੀਤਾ। ਤੇ ਆਹ ਕਿੱਲਾ ਚੱਲਦਾ ਚੱਲਦਾ ਹੀ ਤੁਹਾਨੂੰ ਕੋਈ ਕੱਟ ਨਹੀਂ ਵਿਖਾਉਂਦਾ ਕਿੱਲੇ ਦਾ। ਬਰਾਬਰ ਇੱਕੋ ਦਿਨ ਹੀ ਲੱਗਿਆ, ਇੱਕੋ ਹੀ ਬੀਜ ਹੈ। ਇਹ ਵੀ ਦੇਖੋ ਕੋਈ ਵੱਟ ਨਹੀਂ ਲਿਪੀ। 2 ਮਹੀਨਿਆਂ ਦੇ ਕਰੀਬ ਹੋ ਗਈ ਜੀਰੀ ਲੱਗੇ ਨੂੰ, ਨਾ ਹੀ ਵੱਟਾਂ ਲਿਪੀਆਂ ਨੇ, ਨਾ ਹੀ ਕੋਈ ਤੇਲ ਫੂਕਿਆ। ਜਿੱਦਣ ਜੀਰੀ ਲਾਣੀ ਸ਼ੁਰੂ ਕਰੀਏ, ਅਸੀਂ ਆਪਣਾ ਟਰੈਕਟਰ ਤੇ ਘਰ ਖਿਲਾਰਤਾ। ਕੰਪਿਊਟਰ ਕਿਰਾਏ ਵਾਲੇ ਨੂੰ ਕਹਿੰਦੇ ਹਾਂ, ਜਿਹੜੇ ਕਿੱਲਿਆਂ 'ਚ ਜੀਰੀ ਲਾਣੀ ਸ਼ੁਰੂ ਕਰਨੀ ਹੈ, 4-5 ਕਿੱਲਿਆਂ 'ਚ ਕੰਪਿਊਟਰ ਕਿਰਾਇਆ ਲਾ ਜਾ ਬਾਈ। ਤੇ ਆਪਣਾ ਪਾਣੀ ਛੱਡ ਦਿੰਦੇ ਹਾਂ ਅਸੀਂ ਤੇ ਜੀਰੀ ਲਾਣੀ ਸ਼ੁਰੂ ਕਰ ਦਿੰਦੇ। 2.5 ਕਿੱਲੇ ਤੇ ਆਹ ਹੋ ਗਏ, 3 ਕਿੱਲੇ ਆ ਹੋ ਗਏ ਲੰਮੇ, 5 ਕਿੱਲੇ, 1.5 ਕਿੱਲਾ ਉੱਤੇ ਆ। ਐ ਨਹੀਂ ਹੈਗਾ ਇੱਕ ਅੱਧੇ ਕਿੱਲੇ 'ਚ ਤਜਰਬਾ ਕੀਤਾ। ਸਾਨੂੰ 4-5 ਸਾਲ ਹੋ ਗਏ ਸੁਹਾਗੇ ਨਾਲ ਜੀ, ਸੁਹਾਗਾ ਮਾਰ ਕੇ ਜੀਰੀ ਲਾਉਂਦੇ ਸੀ। ਉਹ ਅਸੀਂ ਕੁਛ ਕੋਈ ਥੋੜ੍ਹੇ ਕਿੱਲਿਆਂ ਤੋਂ ਸ਼ੁਰੂ ਕਰਿਆ ਸੀ। ਤੇ ਐਤਕੀ ਤਾਂ ਵੱਟਾਂ ਵੀ ਨਹੀਂ ਲਿਪੀ, ਕੋਈ ਵੱਟ ਨਹੀਂ ਲਿਪੀ। ਆਹ ਫੇਰ ਗੁਆਂਢੀ ਦਾ ਕਿੱਲਾ ਆ ਗਿਆ। ਆਹ ਵੇਖੋ ਫਰਕ, ਆਹ ਕੱਦੂ ਕਰੇ ਵਾਲਾ, ਆਹ ਕੰਪਿਊਟਰ ਕਿਰਾਇਆ, ਸਿੱਧਾ ਕੰਪਿਊਟਰ ਕਿਰਾਇਆ ਲਾਇਆ, ਜੀਰੀ ਲਾਤੀ। ਇਹ ਕੱਦੂ ਕਰਿਆ, ਫੇਰ ਜੀਰੀ ਲੱਗੀ ਹੈ। ਆਹ ਵੇਖੋ ਬਰਾਬਰ ਤੋਂ ਦੇਖੋ ਤੁਸੀਂ, ਤੁਸੀਂ ਆਪ ਹੀ ਹੈਰਾਨ ਰਹੋਗੇ ਮੁੜ ਕੇ ਕੀ ਲੱਗਦਾ। ਦੂਰੋਂ ਦੇਖ ਲਓ ਤੁਸੀਂ, ਤੇ ਆਹ ਦੇਖ ਲਓ, ਉਹ ਪਰਲੇ ਗੁਆਂਢੀ ਸਾਡੇ ਨਾਲ ਉਹਨੇ ਸੁਹਾਗਾ ਮਾਰਿਆ ਕੱਲਾ। ਤੇ ਅੱਗੇ ਇੱਕ 1.5 ਕਿੱਲਾ ਹੋਰ ਹੈ, ਉਹ ਦਿਖਾਨਾ। ਦੂਜਾ ਸਾਡਾ ਦੂਸਰੇ ਪਾਸੇ ਖੇਤ ਆ ਉੱਧਰ, ਪਰ ਦੂਰ ਹੈ ਥੋੜ੍ਹਾ, ਉਹ ਵੀ ਬਾਅਦ ਚ ਦਿਖਾਣਾ ਤੁਹਾਨੂੰ। ਕਿਸੇ ਕਿੱਲੇ 'ਚ ਕੋਈ ਫਰਕ ਨਹੀਂ ਹੈਗਾ, ਸਗੋਂ ਵਧੀਆ ਹੀ ਲੱਗਦੀ ਆ ਆਪਣੀ ਜੀਰੀ, ਉੱਚੀ ਵੀ ਲੱਗਦੀ ਆ ਦੂਜਿਆਂ ਨਾਲੋਂ। ਇੱਕ ਦੂਸਰੇ ਇਹ ਥੋੜ੍ਹਾ ਸਾਡਾ ਰੇਤਲਾ ਵਾਹਣ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਘੱਟ ਪੀਂਦੀ ਪੈਲੀ ਇੱਧਰ। ਅਸੀਂ ਇਹ ਡਾਕਰ ਪੈਲੀ 'ਚ ਵੀ ਕੰਮ ਐਵੇਂ ਕਰਕੇ ਵੇਖਿਆ, ਉੱਥੇ ਪਹਿਲੇ ਸਾਲ ਕੀਤਾ, ਡਰਦਾ ਡਰਦਾ ਹੈ, ਪਰ ਕਾਮਯਾਬ ਨਿਕਲਿਆ ਉੱਥੇ ਵੀ। ਇਹਦਾ ਵੀ ਭੇਤ ਹੋਣਾ ਚਾਹੀਦਾ ਬੰਦੇ ਨੂੰ ਪੂਰਾ, ਐਵੇਂ ਨਹੀਂ ਹੈਗਾ ਵੀ ਸੁਹਾਗਾ ਮਾਰ ਕੇ ਤਾਂ ਹੀ ਪਾਣੀ ਲਾਤਾ। ਪੂਰਾ ਪਤਾ ਹੋਣਾ ਚਾਹੀਦਾ ਬੰਦੇ ਨੂੰ ਕਿਵੇਂ ਪਾਣੀ ਲਾਉਣਾ, ਕਦੋਂ ਕੀ ਛੱਡਣਾ, ਕੀ ਕਰਨਾ। ਦੇਖੋ ਜੀ, ਆਹ ਤਾਂ ਕੱਦੂ ਕਰੇ ਵਾਲੀ ਜੀਰੀ ਹੈ। ਆ ਕੇ 1.5 ਕਿੱਲਾ ਫੇਰ ਆ ਗਿਆ ਆਪਣਾ।
ਇਹ ਕੰਪਿਊਟਰ ਕਿਰਾਏ ਵਾਲੀ ਦੂਰੋਂ ਦੂਰ ਇਹ ਵੇਖੋ ਜਿਵੇਂ ਮਰਜ਼ੀ। ਖਾਦ ਪੂਰੀ, ਇਹਦੀ ਵੀ ਖਾਦ ਪੂਰੀ ਹੋ ਗਈ, ਇਹਦੀ ਵੀ ਖਾਦ ਪੂਰੀ ਹੋ ਗਈ। ਨਾ ਵੱਟ ਲਿਪੀ, ਵੱਟ ਵੀ ਕੋਈ ਨਹੀਂ ਲਿਪੀ। ਬੰਦੇ ਨੂੰ ਤਾਂ ਤੰਗ ਹੋਣ ਹੀ ਨਹੀਂ ਦਿੱਤਾ, ਬੰਦਾ ਤਾਂ ਨੱਕਾ ਬਦਲਦੇ ਹੀ ਰਹੇ ਨੇ। ਤੁਸੀਂ ਆਪ ਦੇਖ ਲਓ ਜੀ, ਇਹ ਆਪਾਂ ਵਿੱਚੋਂ ਵਿਖਾ ਦਿੰਦੇ ਤੁਹਾਨੂੰ। ਦੇਖੋ ਐਵੇਂ ਫਸੀਆਂ ਖੜੀਆਂ ਆਪਸ 'ਚ ਇੱਕ ਦੂਜੇ ਦੇ। ਕੀ ਲੋੜ ਆ ਖਰਚਾ ਕਰਨ ਦੀ, ਤੇਲ ਫੂਕਣ ਦੀ, ਪਾਣੀ ਡਬਲ ਡਬਲ ਪਾਣੀ ਲਾਓ। ਨਹੀਂ ਤੇ ਆਪਾਂ ਕੰਪਿਊਟਰ ਕਿਰਾਇਆ ਲਾ ਕੇ ਪਹਿਲਾਂ ਪਾਣੀ ਚੈੱਕ ਕਰਨੇ ਆ ਕਿ ਹਾਂ ਸਾਡਾ ਜ਼ਮੀਨ ਪੱਧਰ ਹੋਈ ਹੈ ਕਿ ਨਹੀਂ, ਫਿਰ ਦੁਬਾਰੇ ਉਹਨੂੰ ਸੁਕਾ ਕੇ, ਫਿਰ ਵਾਹ ਕੇ, ਫਿਰ ਸੁਹਾਗੇ ਮਾਰ ਮਾਰ ਕੇ, ਫਿਰ ਤਿਆਰ ਕਰਕੇ, ਫਿਰ ਕੱਦੂ ਕਰੀਦਾ, ਫਿਰ ਕਿਤੇ ਜੀਰੀ ਲੱਗਦੀ ਹੈ। ਤੁਸੀਂ ਦੇਖੋ ਸਿੱਧਾ ਕੋਈ ਕਰਜ਼ਾ ਨਹੀਂ, ਕੋਈ ਖਰਚਾ ਨਹੀਂ ਕੀਤਾ, ਟਰੈਕਟਰ ਨਹੀਂ ਲਿਬੜਨ ਦਿੱਤਾ ਤੇ ਤੁਹਾਡੇ ਸਾਹਮਣੇ ਜੀਰੀ ਵੇਖੋ। 2 ਮਹੀਨੇ ਦੇ ਕਰੀਬ ਜੀਰੀ ਹੋ ਗਈ ਹੁਣ। ਖਾਦ ਖੂਦ ਕਦੋਂ ਦੀ ਪੂਰੀ ਹੋ ਗਈ। ਪਾਣੀ ਵੀ ਅੱਜ ਕਈ ਦਿਨਾਂ ਬਾਅਦ ਅੱਜ ਸ਼ੁਰੂ ਕੀਤਾ, ਨਹੀਂ ਤਾਂ ਮੋਟਰ ਬੰਦ ਹੀ ਸੀ। ਦੇਖੋ ਬਾਈ ਜੀਰੀ, ਇੱਕ ਅੱਧਾ ਕਿੱਲਾ ਨਹੀਂ ਲਾਇਆ ਸੀ ਵੀ ਜੇ ਤੁਸੀਂ ਕਹਿ ਦੋਗੇ ਵੀ ਇੱਕ ਅੱਧੇ ਕਿੱਲੇ 'ਚ ਕੰਮ ਕੀਤਾ ਇਹਨਾਂ ਨੇ, ਤਜਰਬਾ ਕੀਤਾ ਕਰਿਆ। ਹੁਣ 20-25 ਕਿੱਲੇ ਲਾਏ ਨੇ ਅਸੀਂ ਇਸੇ ਤਰ੍ਹਾਂ। ਤੁਹਾਨੂੰ ਸਾਰੇ ਵਿਖਾਵਾਂਗੇ, ਉਹ ਦੂਰ ਨੇ ਥੋੜ੍ਹਾ ਜਿਹਾ ਸਾਈਡ ਕਰ ਦਿਖਾਉਣਾ ਬਾਅਦ 'ਚ। ਆਹ ਮੋਟਰ ਦਾ ਪਾਣੀ ਉਹ ਕਿੱਲਿਆਂ 'ਚ ਜਾਂਦਾ ਜਿਹੜੇ ਉਹ ਉੱਥੇ ਦੂਰ ਪਹਿਲਾਂ ਵਿਖਾਏ ਨੇ ਕਿੱਲੇ ਤੁਹਾਨੂੰ। ਇਸੇ ਮੋਟਰ ਦਾ ਪਾਣੀ ਇਹ ਕਿੱਲੇ ਨੂੰ ਲੱਗਦਾ। ਇਹ ਵੀ ਉਹੀ ਕੰਮ ਹੈ, ਕਿਸੇ ਕਿੱਲੇ 'ਚ ਨਹੀਂ ਐਤਕੀ ਆਪਾਂ ਟਰੈਕਟਰ ਲਿਬੜਨ ਦਿੱਤਾ। ਟਰੈਕਟਰ ਤਾਂ ਘਰ ਖਿਲਾਰਤਾ ਸੀ। ਇੱਕ ਅੱਧਾ ਕਿੱਲਾ ਨਹੀਂ ਹੈਗਾ ਤੁਸੀਂ ਕਹਿ ਦੋਗੇ ਇੱਕ ਕਿੱਲਾ ਵੀ ਇੱਕ ਕਿੱਲੇ 'ਚ ਤਜਰਬਾ ਕੀਤਾ। ਆਹ 7501 ਹੈ ਬੀਜ ਦਾ ਨਾਂ, ਇੱਧਰ ਆ ਵੀ ਹੈ ਆਪਣਾ 7301, ਇਹ ਵੀ ਇੱਦਾਂ ਲੱਗੀ ਹੈ। ਦੇਖੋ ਆਹ ਬਿਲਕੁਲ ਨਾਲ 18 ਤਰੀਕ ਨੂੰ ਸ਼ੁਰੂ ਕਰੀ ਸੀ ਜੀਰੀ ਲਾਣੀ, ਪਛੇਤੇ ਵੀ ਕਰਕੇ। ਵੇਖੋ ਤੁਸੀਂ, ਆਹ 7301 ਹੈ, ਆਹ 75। ਇਹ ਥੋੜ੍ਹੇ ਦਿਨਾਂ ਦਾ ਫਿਰ ਲੇਟ ਲਾਈ, ਹਫ਼ਤੇ ਮਗਰੋਂ ਲੱਗੀ ਉਹਦੇ ਨਾਲੋਂ। ਤੇ ਉਹ ਪਰਲੇ ਕਿੱਲੇ ਨਾਲ ਲੱਗੇ ਨੇ, ਪਰਲੇ ਉਹ ਖੱਤਿਆਂ ਦੇ ਜਿਹੜੇ ਪਹਿਲਾਂ ਵਿਖਾਏ ਨੇ ਖੇਤ, ਉਹ ਇਹਦੇ ਬਰਾਬਰ ਲੱਗਿਆ। ਇੱਕ ਅੱਧਾ ਹੀ ਕਿੱਲਾ ਨਹੀਂ ਲਾਇਆ ਅਸੀਂ। ਇੱਕ ਡਾਕਰ ਵਾਲੇ ਕਿੱਲੇ ਤੋਂ ਖੇਤ ਤੁਹਾਨੂੰ ਦੂਸਰੀ ਵੀਡੀਓ ਬਣਾ ਕੇ ਵਿਖਾਵਾਂਗਾ ਤੁਹਾਨੂੰ, ਉਹ ਦੂਰ ਆ ਖੇਤ। ਉਹ ਡਾਕਰ ਪਹਿਲੇ ਉੱਥੇ ਅਸੀਂ ਪਹਿਲੇ ਸਾਲੇ ਕੀਤਾ, ਉੱਥੇ ਪਹਿਲਾਂ ਕੱਦੂ ਹੀ ਕਰਦੇ ਸੀ ਸਾਰਾ ਕੁਝ, ਤੇ ਪੈਲੀ ਵੀ ਨਹੀਂ ਜ਼ਿਆਦੀ ਬਾਈ।
ਸੁੱਕੀ ਪੈਲੀ, ਜ਼ਿਆਦਾ ਵੀ ਨਹੀਂ ਵਾਹੀ, ਦੋ ਵਾਰੀ ਕੈਲੀਵੇਟਰ ਮਾਰੇ ਨੇ ਸਾਰੇ ਫਾਲੇ ਜਿਹਨੂੰ ਕਹਿੰਦੇ ਆਪਾਂ, ਦੋ ਫਾਲੇ ਮਾਰੇ, ਦੋ ਵਾਰੀ ਫਾਲੇ ਮਾਰੇ ਨੇ ਸੁੱਕੀ ਪੈਲੀ 'ਚ। ਕਣਕ ਵੱਢਣ ਤੋਂ ਬਾਅਦ ਦੋ ਵਾਰੀ ਪੈਲੀ ਵਾਹੀ ਹੈ। ਜੀਰੀ ਵੇਖੋ ਤੁਸੀਂ, ਉੱਥੇ ਵੀ ਨਹੀਂ ਜ਼ਿਆਦਾ ਤੇਲ ਵੀ ਜ਼ਿਆਦਾ ਫੂਕਿਆ ਵੀ ਪੈਲੀ ਵਾਹੀ ਜਾਓ, ਪੈਲੀ ਵਾਲੋ ਤਾਂ ਵੀ ਆਪਣਾ ਹਵਾ ਨਿਕਲੇ। ਇਹ ਦੋ ਵਾਰੀ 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 ਵੀ ਮੀਂਹ ਪਏ ਨਹੀਂ, ਕੱਖ ਜੰਮਿਆ ਨਹੀਂ, ਜ਼ਿਆਦਾ ਪੈਲੀ ਵਾਹਣ ਦੀ ਲੋੜ ਫਾਇਦਾ ਨਹੀਂ ਹੈਗਾ। ਤੁਸੀਂ ਆਪ ਹੀ ਦੇਖੋ, ਐਵੇਂ ਨਹੀਂ ਆ ਕਿੱਲਾ, 2 ਕਿੱਲਿਆਂ ਦੀ ਪੱਟੀ ਆ ਇਹ ਸਿੱਧੀ ਤੋੜ ਤੱਕ, 2 ਕਿੱਲਿਆਂ ਦੀ ਉਹ ਪੱਟੀ ਹੈ ਲੰਮੀ, ਕਿਸੇ 'ਚ ਕੋਈ ਵੱਟ ਨਹੀਂ ਹੈਗੀ। ਆ 7501, ਆ 7301। ਖਾਦ ਇਹਦੀ ਪੂਰੀ ਹੋ ਚੁੱਕੀ ਹੈ, ਉਹ ਤੋੜ ਤੱਕ ਆ ਬਈ। ਇਕੱਠੀਆਂ ਮੋਟਰਾਂ ਜਾਂ ਇਕੱਠੇ ਪਾਣੀ ਦੇ ਭਰ ਦਿੰਦੀਆਂ ਨੇ, ਕਿੱਲਿਆਂ ਦਾ ਹਿਸਾਬ ਰੱਖਿਆ ਬਈ ਇੰਨੇ ਕਿੱਲੇ ਇੱਕ ਦਿਨ ਭਰਨੇ ਨੇ, ਇੰਨੇ ਕਿੱਲੇ ਇੱਕ ਦਿਨ ਭਰਨੇ ਨੇ। ਫਿਰ ਮੋੜ ਮੋੜ ਕੇ ਮੋਟਰਾਂ ਬੰਦ। ਫਿਰ ਜਿਹੜੇ ਪਛੇਤੀ ਜੀਰੀ ਹੁੰਦੀ ਆ, ਉਹਦੀ ਇੱਕ ਮੋਟਰ ਚੱਲਦੀ ਹੈ, ਤਿੰਨ ਮੋਟਰਾਂ ਨੇ ਸਾਡੀਆਂ, ਫਿਰ ਇੱਕ ਮੋਟਰ ਚੱਲਦੀ ਹੈ। ਤੁਸੀਂ ਆਪ ਹੀ ਦੇਖ ਲਓ, ਜੀਰੀ ਗੱਭੇ ਆ ਗਈ ਹੁਣ ਤਾਂ। ਗਲਤੀ ਹੋ ਗਈ, ਜਦੋਂ ਬੀਜਣ ਲੱਗਿਆ ਉਦੋਂ ਬਣਾਉਣੀ ਸੀ ਵੀਡੀਓ, ਬਸ ਉਦੋਂ ਨਹੀਂ ਬਣਾਈ ਗਈ ਸਾਡੇ ਤੋਂ ਵੀਡੀਓ। ਆਹ ਬੀ ਸੇਮ ਹੈ, ਇਹ 'ਚ ਸੁਹਾਗਾ ਮਾਰਿਆ, ਇਹ 'ਚ ਪੱਠੇ ਬੀਜੇ ਸੀ ਪਹਿਲਾਂ। ਇਹ ਆਹ ਕਿੱਲੇ 'ਚ ਸੁਹਾਗਾ ਮਾਰਿਆ, ਇਹ ਕੰਪਿਊਟਰ ਕਰਾਇਆ ਇਕੱਲਾ ਆਹ ਕਿੱਲੇ ਦਾ। ਇਹਨੂੰ ਸੁਹਾਗਾ ਮਾਰ ਕੇ ਬਾਅਦ 'ਚ ਲਾਸਟ ਤੇ ਲਾਇਆ, ਬਹੁਤ ਲੇਟ ਲੱਗਿਆ ਕਿੱਲੇ ਨਾਲੋਂ, ਫਿਰ ਵੀ ਬਰਾਬਰ ਰਲੀ ਜਾਂਦਾ, ਕਿਉਂ ਬਹੁਤ ਸੇਮ ਸੀ। ਆਹ ਦੇਖੋ, ਬੰਦਾ ਸੌਖਾ, ਵੱਟ ਨਹੀਂ ਲਿਪੀ, ਬੰਦੇ ਨੂੰ ਤੰਗ ਹੋਣ ਦੀ ਲੋੜ ਨਹੀਂ ਪਈ। ਨਹੀਂ ਤਾਂ ਬੰਦਾ ਵੱਟਾਂ ਹੀ ਇੰਨੀਆਂ, ਵੱਟਾਂ ਵੀ ਚੱਲ ਪਰ ਘੱਟ ਨੇ। ਆਹ ਵੀ 2 ਕਿੱਲਿਆਂ ਦੀ ਪੱਟੀ ਹੈ, ਆਹ ਡੇਢ ਡੇਢ ਕਿੱਲੇ ਦੀ ਪੱਟੀ ਹੈ। ਛੋਟੇ ਕਿੱਲੇ ਨਹੀਂ ਹੈਗੇ ਵੀ ਹਾਂ ਵੀ ਕਿੱਲਾ ਕਿੱਲਾ ਬਣਾਤਾ ਵੀ ਤਾਂ ਕਰਕੇ ਪਾਣੀ ਖੜੀ ਜਾਂਦਾ। ਜ਼ਮੀਨਾਂ ਪਾਣੀ ਪੀਂਦੀਆਂ ਹੀ ਨਹੀਂ ਹੈਗੀਆਂ, ਇਹ ਰੇਤਲੇ ਜਿਹੇ ਵਾਹਨ ਨੇ। ਡਾਕਰ 'ਚ ਕੀਤਾ, ਉੱਥੇ ਪਾਣੀ ਵੱਧ ਪੀਂਦੇ, ਉੱਥੇ ਵੀ ਸਾਨੂੰ ਸਵਾਦ ਆ ਗਿਆ ਐਤਕੀ ਜੀਰੀ ਦਾ। ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਇੱਕ ਦੋ ਦਿਨਾਂ ਤੱਕ ਉਹ ਵੀ ਵਿਖਾਵਾਂਗੇ। ਤੁਸੀਂ ਫਰਕ ਦੇਖੋ ਵੀਡੀਓ 'ਚ। ਇੱਕ ਤਾਂ ਮੈਂ ਤੁਰੀ ਜਾਂਦਾ ਤਾਂ ਕਰਕੇ ਹੋਈ ਜਾਂਦਾ। ਦੇਖੋ, ਫਸੀ ਪਈ ਹੈ ਜੀਰੀ।
17-18 ਕਿੱਲੇ ਇੱਥੇ ਲਾਏ ਨੇ ਕੰਪਿਊਟਰ ਕਿਰਾਏ ਵਾਲੇ। ਆਹ ਕਿੱਲੇ ਦਾ ਸੁਹਾਗਾ ਲੱਗਾ ਤੇ ਕਿੱਲਾ ਫੇਰ ਉੱਤੇ ਆ ਗਿਆ ਕੰਪਿਊਟਰ ਕਿਰਾਏ ਵਾਲਾ, 1.5 ਕਿੱਲਾ ਫੇਰ ਉੱਤੇ ਪਰਾਂ, ਉਹ ਵੀ ਕੰਪਿਊਟਰ ਕਿਰਾਏ ਵਾਲਾ, ਉਹਦੇ 'ਚ ਵੀ ਨਹੀਂ ਲਾਇਆ। ਫਿਰ ਇਹ ਜ਼ਰੂਰੀ ਨਹੀਂ ਹੈਗੀ ਪਾਣੀ ਦੀ ਭਰ ਕੇ ਖਿਲਾਰਨੀ ਹੈ। ਆਹ 10-15 ਦਿਨ ਹੋਏ ਸਾਡੀ ਜੀਰੀ ਲਾਈਨ ਬਾਸਮਤੀ ਲਾਈ ਹੈ, ਇਹਨੂੰ ਵੀ ਸੁਹਾਗਾ ਮਾਰਿਆ, ਕੱਲਾ ਕੱਲਾ ਸੁਹਾਗਾ ਮਾਰ ਕੇ ਆਹ ਪਈ ਹੈ ਤੁਹਾਡੇ ਸਾਹਮਣੇ ਜੀਰੀ। ਸੁੱਕ ਜਾਂਦਾ ਪਾਣੀ, ਕੋਈ ਟੈਨਸ਼ਨ ਨਹੀਂ ਵੀ ਪਾਣੀ ਸੁੱਕ ਗਿਆ ਸਾਡਾ, ਪਾਣੀ ਘਟ ਗਿਆ। ਪਾਣੀ ਵਾਧੂ, ਨਾਲੇ ਪਾਣੀ ਲਾਉਂਦੇ ਨਹੀਂ, ਪਾਣੀ ਆਪਣਾ ਆਪਣੇ ਹਿਸਾਬ ਨਾਲ ਲਾਣਾ ਸੀ। ਹਫ਼ਤੇ ਬਾਅਦ ਲਾਈਏ, 10 ਦਿਨਾਂ ਬਾਅਦ ਲਾਈਏ, ਜਿਵੇਂ ਜ਼ਮੀਨ ਜੋ ਕਹੇਗੀ ਉਵੇਂ ਹਿਸਾਬ ਨਾਲ ਦੇਖ ਕੇ ਜ਼ਮੀਨ ਨੂੰ ਪਾਣੀ ਲਾਈਦਾ। ਇਹ ਬਾਸਮਤੀ ਵੀ ਹੈ, ਇਹ ਦੋ ਭੰਤਾ ਬੀਜ ਆ, ਥੋੜ੍ਹਾ ਜਿਹਾ ਉਹ ਅੱਡ ਜਿਹਾ ਚਮਕਦਾ, ਹੋਰ ਵੀ ਆ, ਹੋਰ ਵੀ ਆ। ਉਹ ਤੋਂ ਘਟ ਗਈ ਥੋੜ੍ਹੀ ਜਿਹੀ ਮਗਰੋਂ ਜਾ ਕੇ। ਆਹ 7301। ਆਹ ਆਪਣੀ ਆ ਗਈ ਮੋਟਰ, ਮੇਨ ਡੇਰਾ ਆ ਗਿਆ। ਆਹ ਥੋੜ੍ਹੇ ਜਿਹੇ ਗੰਨੇ ਲੱਗੇ ਨੇ ਖਾਣ ਜੋਗੇ ਲਾਏ ਨੇ, ਸਿਆਲ 'ਚ ਵਧੀਆ ਥੋੜ੍ਹਾ ਜਿਹਾ ਗੁੜ ਬਣ ਜਾਂਦਾ। ਕਈ ਘਰ ਇਕੱਠੇ ਕਰਕੇ ਲੈ ਜਾਂਦਾ ਨੇ ਟਰਾਲੀ ਭਰ ਕੇ, ਫਿਰ ਉਹਦਾ ਘਲਾੜੀ ਤੋਂ ਗੁੜ ਬਣਾ ਲਈਦਾ। ਦੇਖੋ ਉਹ ਕਿੱਲਾ ਵੀ ਦੇਖੋ ਤੁਸੀਂ, ਥੋੜ੍ਹਾ ਜਿਹਾ ਜ਼ੂਮ ਕਰਕੇ ਵਿਖਾ। ਆ ਵੀ ਆਪਣਾ ਬੀ ਉਤਲਾ ਕਿਹੜਾ ਵੀ ਆੜਾ ਮੋਟਰ ਦੇ ਪਿੱਛੇ ਆ 73,
73 73 ਇਹਦੇ ਚ ਬਾਈ।
ਆਹ ਤਾਂ ਬਾਸਮਤੀ ਨਹੀਂ,
ਇਹਦਾ ਬਾਸਮਤੀ ਹੈ ਇਹਦਾ।
ਉਹ 73 ਹੈ ਨਾ।
ਇਹ ਤਾਂ 16 92 ਆ ਗਈ, ਉਹ 73 ਹੈ।
ਆ ਵੀ ਆਪਣਾ ਡੇਰਾ ਆ ਗਿਆ, ਦੇਖੋ ਬਈ ਆਪਣਾ ਮੋਟਰ ਆ ਗਈ। ਆਹ ਆਪਣੇ ਤਵੀਆਂ ਨੇ 10-10 ਦਾ ਸੈੱਟ ਤੇ ਆ 15 ਆ ਦੋ ਵਾਰੀ ਫਾਲੇ, ਆਹ ਫਾਲੇ ਦੋ ਵਾਰੀ ਮਾਰੇ ਨੇ ਸਾਰੀ ਪੈਲੀ 'ਚ, ਜ਼ਿਆਦੀ ਪੈਲੀ ਨਹੀਂ ਵਾਹੀ। ਆਹ ਸਾਡੇ ਬੋਹੜ ਲੱਗਾ, ਬੋਹੜ ਦੀ ਛਾਂ ਉਹ ਕਹਿਣ। ਆਹ ਸਿਰਫ ਦੋ 15-15 ਦੇ ਕੈਲੀਵੇਟਰ ਨੇ ਸਾਡੇ, ਫਾਲੇ ਕਹਿ ਲਓ, ਕੈਲੀਵੇਟਰ ਕਹਿ ਲਓ, ਹੈਰੋ ਕਹਿ ਲਓ, ਸਿਰਫ ਦੋ ਵਾਰੀ ਇਹ ਮਾਰੇ ਨੇ, 10 ਦਿਨ ਠਹਿਰ ਕੇ, 10 ਦਿਨ। ਉਸ ਤੋਂ ਬਾਅਦ ਫਿਰ ਲਾਸਟ 'ਚ ਤਾਂ ਕਿੱਲੇ ਅਸੀਂ ਲਾਏ ਨੇ, ਜਿਹਦੇ 'ਚ ਸਾਡਾ ਟਰੈਕਟਰ ਲਾਉਣ ਵਾਲਿਆਂ ਨੇ ਲਵੇੜਿਆ, ਕਹਿੰਦੇ ਨੇ ਵੀ ਏਡੇ ਨਹੀਂ ਖੜਦੇ। ਆਹ ਬੰਦੇ ਨੇ ਵੀ ਸਾਡਾ ਗੁਆਂਢੀ ਆ, ਇਹਨੇ ਸੁਹਾਗਾ ਮਾਰਿਆ, ਇਹਦੀ ਵੀ ਜੀਰੀ ਦੇਖੋ।
ਜ਼ਰੂਰੀ ਨਹੀਂ ਹੈਗਾ ਕੱਦੂ ਕਰਨਾ। ਆ ਤੁਹਾਡੇ ਸਾਹਮਣੇ ਆਹ ਖੱਤੇ ਦਾ ਇਹ ਕਿੱਲਾ ਸਾਡਾ ਮਗਰੋਂ ਹੀ ਲਾਇਆ, ਉਹ ਵੀ ਲਾਉਣ ਵਾਲੇ ਕਹਿੰਦੇ ਨੇ ਪੇਡਾ ਨਹੀਂ ਖੜਦਾ। ਸਾਰੇ ਖੇਤ 'ਚ ਪੇਡੇ ਖੜਦੇ ਆ, ਕਹਿੰਦੇ ਪੇਡਾ ਨਹੀਂ ਖੜਦਾ। ਇਹਦਾ ਕੱਦੂ ਕੀਤਾ। ਉਹ ਪਰਲਾ ਖੱਤਾ ਜਿਹੜਾ ਨਾਲ ਲੱਗਵਾ, ਉਹ 'ਚ ਸੁੱਕੀ 'ਚ ਸੁਹਾਗਾ ਮਾਰਿਆ। ਸੁਹਾਗਾ ਇਹਦੇ 'ਚ ਵੀ ਮਾਰਿਆ ਸੀ, ਪਰ ਲਾਉਣ ਵਾਲੇ ਕਹਿੰਦੇ ਨੇ ਸਾਡਾ ਪੇਡਾ ਨਹੀਂ ਖੜਦਾ, ਪੇਡਾ ਨਹੀਂ ਖੜਦਾ। ਬਸ ਜਿਵੇਂ ਕਹਿਣਾ ਕਹਿਤਾ ਫਿਰ ਉਵੇਂ ਕਰਨਾ ਪੈ ਗਿਆ ਸਾਨੂੰ। ਦੇਖੋ ਫਰਕ, ਉਹ ਵਧੀਆ। ਤੁਹਾਨੂੰ ਜੇ ਨੇੜੇ ਜਾ ਕੇ ਵਿਖਾ ਦਿੰਦਾ ਜੀ ਤੁਹਾਨੂੰ। ਆਹ ਕੱਦੂ ਵਾਲੀ ਜੀਰੀ ਵੇਖ ਲਓ, ਇਕੱਠੀ ਲੱਗੀ ਇੱਕ ਦਿਨ, ਤੇ ਆਹ ਵੀ ਇਕੱਠੀ ਲੱਗੀ। ਤੇ ਆਹ ਵੇਖ ਲਓ, ਦੇਖੋ ਤੁਸੀਂ, ਵੱਟ ਕਿਤੇ ਵੀ ਨਹੀਂ ਲਿਪੀ, ਤੇ ਵੀ ਵੱਟ ਲਿਪੀ, ਵੱਟਾਂ ਜਿਵੇਂ ਨਿੱਕੀ ਨਿੱਕੀਆਂ ਜਿਹੀਆਂ ਉਵੇਂ ਹੀ ਨੇ। ਆਹ ਸੁਹਾਗੇ ਵਾਲੀ ਜੀਰੀ, ਸੁੱਕੇ ਸੁਹਾਗੇ ਵਾਲੀ ਤੁਹਾਡੇ ਸਾਹਮਣੇ ਸਾਰੇ। ਹੁਣ ਤੁਹਾਨੂੰ ਫੇਰ ਦਿਖਾਵਾਂਗੇ। ਆਹ ਸਾਡਾ ਆਪਣਾ ਖੇਤ ਆ ਗਿਆ। ਖੇਤ ਕਹਿ ਲਓ, ਡੇਰਾ ਕਹਿ ਲਓ, ਮੋਟਰ ਵਾਲਾ ਕੋਠਾ ਕਹਿ ਲਓ, ਖੇਤ ਆ, ਤੂੜੀ ਵਾਲਾ ਕੋਠਾ, ਇੱਕ ਹੋਰ ਹੀ ਮੋਟਰ।